ਰਾਜ ਸਭਾ ਮੈਂਬਰ ਵਿਕਰਮ ਸਾਹਨੀ ਨੇ ਆਪਣੇ ਕਾਰਜਕਾਲ ਸੰਬੰਧੀ ਆਪਣਾ ਰਿਪੋਰਟ ਕਾਰਡ ਜਾਰੀ ਕਰਦਿਆਂ ਕਿਹਾ ਕਿ ਉਹਨਾਂ ਨੇ ਰਾਜ ਸਭਾ ਦੇ ਵਿੱਚ ਕਈ ਮੁੱਦਿਆਂ ਤੇ ਆਵਾਜ਼ ਉਠਾਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੋ ਸਾਲਾਂ ਦੇ ਵਿੱਚ ਰਾਜ ਸਭਾ 'ਚ ਇੱਕ ਸੌ ਪੰਤਾਲੀ ਮੁੱਦੇ ਉਠਾਏ ਹਨ। ਉਹ ਨਾ ਤਾਂ ਖੁਸ਼ ਹਨ ਅਤੇ ਨਾ ਹੀ ਖੁਸ਼ ਹਨ, ਜਿਸ ਦੇ ਵਿੱਚ ਮੈਂ ਕੇਂਦਰ ਦੇ ਕੋਲ ਇਹ ਮੁੱਦਾ ਉਠਾਇਆ ਸੀ ਕਿ ਤੁਸੀਂ ਆਪਣੀ ਕਮੇਟੀ ਬਣਾਈ ਹੈ, ਪਰ ਪੰਜਾਬ ਦੇ ਕਿਸੇ ਵਿਅਕਤੀ ਨੂੰ ਇਸ ਦਾ ਹਿੱਸਾ ਨਹੀਂ ਬਣਾਇਆ ਗਿਆ। ਇਸ ਲਈ ਤੁਸੀਂ ਪੰਜਾਬ ਤੋਂ ਮੈਂਬਰ ਜ਼ਰੂਰ ਲਓ। ਮੈਂ ਸਵਾਮੀਨਾਥਨ ਦੀ ਰਿਪੋਰਟ ਵੀ ਪੜ੍ਹੀ ਹੈ ਤੇ ਵਿਚਾਰਿਆ, ਜਿਸ ਦੇ ਵਿੱਚ ਬਹੁਤ ਸਾਰੇ ਮੁੱਦੇ ਹਨ ਜਿਨ੍ਹਾਂ ਨੂੰ ਮਾਮੂਲੀ ਬਦਲਾਅ ਦੇ ਨਾਲ ਅਪਣਾਇਆ ਜਾ ਸਕਦਾ ਹੈ।
ਐਸ ਐਮਪੀ ਪਾਰਲੀਮੈਂਟ ਦੇ ਦੋ ਸਾਲ ਪੂਰੇ ਹੋਣ 'ਚ ਤੁਹਾਡੀ ਕਚਹਿਰੀ ਵਿੱਚ ਖੁਦ ਖੁਦ ਬਖੁਦ ਹਾਜ਼ਰ ਹੋਇਆ, ਰਾਦਰ ਤੁਹਾਨੂੰ ਆਮੰਤਰਿਤ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਲਾਈਡਸ। ਮੈਂ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਐਸਾ ਮੌਕਾ, ਐਸਾ ਇਸ਼ੂ ਪੰਜਾਬ ਦਾ ਖੁੰਝਣ ਨਹੀਂ ਦਿੱਤਾ, ਅੱਖੋਂ ਓਹਲੇ ਨਹੀਂ ਕੀਤਾ ਜਿਹੜਾ ਮੇਰੀ ਨਿਗਾਹ ਦੇ ਵਿੱਚ ਆਇਆ ਔਰ ਮੈਂ ਪਾਰਲੀਮੈਂਟ 'ਚ ਆਪਣੀ ਆਵਾਜ਼ ਉਹਦੇ ਤੇ ਨਾ ਬੁਲੰਦ ਕੀਤੀ ਹੋਵੇ। ਪੰਜਾਬ ਯੂਨੀਵਰਸਿਟੀ ਦਾ ਹੋਵੇ, ਬੰਦੀ ਸਿੱਖਾਂ ਦਾ ਹੋਵੇ, ਹੇਟ ਸਪੀਚ ਦਾ ਹੋਵੇ, ਕੋਈ ਵੀ ਇਨਵੈਸਟਮੈਂਟ ਹੋਏ, ਸਟਬਲ ਬਰਨਿੰਗ ਦਾ ਹੋਵੇ, ਕਈ ਜੀਐਸਟੀ ਲੱਗ ਗਿਆ ਸਰਾਵਾਂ ਤੇ, ਕੋਈ ਵੀ ਸੈਂਕੜਿਆਂ ਐਸੇ ਇਸ਼ੂ ਹੈ। ਇੱਕ ਸੌ ਪੰਤਾਲੀ ਇਸ਼ੂ ਮੈਂ ਦੋ ਸਾਲ ਦੇ ਵਿੱਚ।